ਆਪਣੀ ਵੀਡੀਓ ਨੂੰ ਦੇਖਦੇ ਹੋਏ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ ਮੇਰੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਇੱਕ ਵਾਰ ਫਿਰ ਤੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜੀ ਮਿੱਟੀ ਪਾਈ ਹੋਈ ਆ ਪਿੱਛੇ, ਉਹ ਕਰਾਵਾਂਗੇ ਤੇ ਕੱਲ ਵੀ ਦੋ ਘੰਟੇ ਲਾਏ ਸੀ। ਹੁਣ ਦੀ ਸਿਚੁਏਸ਼ਨ ਕੀ ਆ, ਤੁਹਾਨੂੰ ਮੈਂ ਦਿਖਾ ਰਿਹਾ ਆ। ਬਾਹਰ ਦੀ ਗਲੀ ਆ ਤੇ ਇਹ ਗਲੀ ਬਾਹਰ ਨਾਲੋਂ ਤਕਰੀਬਨ ਇੱਕ ਫੁੱਟ ਨੀਵੀਂ ਸੀ। ਕੱਲ ਦੋ ਘੰਟੇ ਲਾਏ ਸੀ ਤਕਰੀਬਨ, ਆਪਾਂ ਨੇ ਕੁਝ ਮਿੱਟੀ ਨੇੜੇ ਕਰ ਦਿੱਤੀ ਆ। ਤੇ ਇੱਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ, ਹਾਲੇ ਸੱਤਰ ਪਰਸੈਂਟ ਸੱਤਰ ਪਰਸੈਂਟ ਕੰਮ ਪਿਆ ਆਪਣਾ ਖਿੱਚਣ ਵਾਲਾ, ਉਹ ਆਪਾਂ ਅੱਜ ਖਿੱਚਾਂਗੇ। ਇੱਧਰਲੇ ਬੰਨੇ ਜਿਹੜੀ ਆਪਾਂ ਬਿਲਡਿੰਗ ਢਾਈ ਸੀ, ਉਹਦਾ ਕਚਰਾ ਸੀਗਾ, ਉਹ ਕੱਲ ਧੋ ਕੇ ਆਪਾਂ ਨੇ ਪਹਿਲਾਂ ਥੱਲੇ ਸਿੱਟਤਾ ਤੇ ਉਹਦੇ ਉੱਤੇ ਹੁਣ ਆਪਾਂ ਸਾਫ਼ ਮਿੱਟੀ ਪਾ ਦਾਂਗੇ। ਤੇ ਇਹ ਆਪਣੀ ਇੱਟ ਪਈ ਆ ਜਿਹੜੀ ਆਪਾਂ ਨੇ ਫਰਸ਼ ਚੈਨਾ ਤੇ ਪਾਰਕ ਬਣਾਉਣ ਲੱਗਿਆ, ਬੰਨੇ ਤੇ ਕੰਧਾਂ ਕਰਨੀਆਂ ਨੇ। ਤੇ ਇੱਧਰਲੇ ਬੰਨੇ ਕਮਰੇ ਦੇਖ ਸਕਦੇ ਹੋ ਤੁਸੀਂ, ਇਹ ਕਮਰਿਆਂ 'ਚ ਪਾਣੀ ਵੜ ਜਾਂਦਾ ਸੀ ਤੇ ਆਪਣੀ ਸਕੀਮ ਇਹ ਆ ਵੀ ਇਹ ਕਮਰਿਆਂ 'ਚ ਆਪਾਂ ਨੇ ਡੇਢ ਡੇਢ ਫੁੱਟ ਭਰਤੀ ਪਾ ਦੇਣੀ ਆ ਤੇ ਕਮਰੇ ਉੱਚੇ ਹੋ ਜਾਣਗੇ ਤੇ ਆਟੋਮੈਟਿਕ ਪਾਣੀ ਅੰਦਰ ਨਾ ਜਾਊਗਾ। ਇਹ ਆਪਣੀ ਹੁਣ ਦੀ ਮੌਜੂਦਾ ਬਿਲਡਿੰਗ ਆ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰੇ ਸਕੂਲ ਦੇ ਵਿੱਚ ਗੱਦੀ ਘਾਹ ਲੱਗਿਆ ਹੋਇਆ ਮਿਲੂਗਾ, ਫਰਸ਼ ਪਾਇਆ ਹੋਇਆ ਮਿਲੂਗਾ, ਜਮਾਂ ਕਨਵੈਂਟ ਸਕੂਲ ਵਾਲੀ ਫੀਲਿੰਗ ਆਊਗੀ ਤੁਹਾਨੂੰ ਇਸ ਸਕੂਲ ਤੇ ਆ ਕੇ। ਤੇ ਤੁਸੀਂ ਹੁਣ ਦੇ ਹਾਲਾਤ ਦੇਖ ਸਕਦੇ ਹੋ ਤੇ ਜਦੋਂ ਸਕੂਲ ਬਣ ਗਿਆ ਇੱਕ ਵਾਰ ਤੁਹਾਨੂੰ ਉਦੋਂ ਫੇਰ ਸਕੂਲ ਦੀ ਤਸਵੀਰ ਦਿਖਾਵਾਂਗੇ। ਆਹ ਵਾਲਾ ਕਮਰਾ ਜਿਹੜਾ, ਇੱਥੇ ਆਪਾਂ ਨੇ ਸਕੂਲ ਦਾ ਦਫ਼ਤਰ ਤੇ ਲਾਇਬ੍ਰੇਰੀ ਬਣਾਉਣੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੌਜੂਦਾ ਸਿਚੁਏਸ਼ਨ ਕੀ ਆ?
ਮੌਜੂਦਾ ਸਿਚੁਏਸ਼ਨ ਤੁਸੀਂ ਦਿਖਾ ਸਕਦੇ ਹੋ ਆਸੇ-ਪਾਸੇ ਆ ਮਿੱਟੀ ਤੁਹਾਨੂੰ ਪਈ ਨਜ਼ਰ ਆ ਰਹੀ ਹੈ ਔਰ ਸਕੂਲ ਦੀ ਇੱਕ ਆ ਮਲਬਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਮੈਂ ਦੱਸਣਾ ਚਾਹਣਾ ਵੀ ਦੋ ਸਾਲ ਪਹਿਲਾਂ ਮੈਂ ਇੱਥੇ ਜਦੋਂ ਆਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਬਾਅਦ ਵਿੱਚ ਪਿਛਲੇ ਸਾਲ ਜਦੋਂ ਜ਼ਿਆਦਾ ਮੀਂਹ ਪਏ ਆ ਤੇ ਜ਼ਿਆਦਾ ਮੀਂਹ ਆਉਣ ਦੇ ਕਾਰਨ ਜਿਵੇਂ ਕਿ ਪੰਜਾਬ 'ਚ ਹੜ੍ਹ ਆਏ ਸੀਗੇ ਔਰ ਸਾਡੇ ਸਕੂਲ ਵਿੱਚ ਵੀ ਪਾਣੀ ਭਰ ਗਿਆ ਸੀ।
ਜੀ। ਜੀ, ਜੀ
ਤੁਸੀਂ ਪਿੱਛੇ ਗੇਟ ਵਿਖਾਇਓ। ਆਹ ਗੇਟ ਜਿਹੜਾ ਹੈਗਾ ਵਾ, ਇੱਥੋਂ ਜਿਹੜਾ ਥੱਲੇ ਰਸਤਾ ਉਤਰਦਾ ਹੈ, ਉਹ ਪਿੱਛੋਂ ਗਲੀ ਤੋਂ ਫੁੱਟ ਨੀਵਾਂ ਉਤਰਦਾ ਜੀ।
ਜੀ।
ਔਰ ਸਕੂਲ ਦਾ ਪਾਣੀ ਬਾਹਰ ਤਾਂ ਕੀ ਜਾਣਾ, ਸਗੋਂ ਸਕੂਲ ਦੇ ਅੰਦਰ ਬਾਹਰਲਾ ਪਾਣੀ ਆਉਂਦਾ ਸੀਗਾ, ਜਿਹਦੇ ਨਾਲ ਉਹ ਗੇਟ ਤੋਂ ਲੈ ਕੇ ਘੱਟੋ ਘੱਟ ਵੀਹ ਤੀਹ ਫੁੱਟ ਤੱਕ ਆ ਜਿਹੜਾ ਸਾਰਾ ਏਰੀਆ ਹੈਗਾ ਵਾ, ਇਹਦੇ 'ਚ ਪਾਣੀ ਭਰਦਾ ਸੀ ਜੀ।
ਜੀ। ਜੀ, ਜੀ।
ਫੁੱਟ ਫੁੱਟ ਪਾਣੀ ਭਰਨ ਕਰਕੇ ਇੱਥੇ ਬੱਚੇ ਅੰਦਰ ਨਹੀਂ ਆ ਸਕਦੇ ਸੀ, ਬਾਹਰ ਨਹੀਂ ਜਾ ਸਕਦੇ ਸੀ।
ਜੀ।
ਇੱਧਰ ਆਂਗਣਵਾੜੀ ਵਾਲਿਆਂ ਨੂੰ ਸੇਮ ਸਮੱਸਿਆ ਆਉਂਦੀ ਸੀਗੀ।
ਜੀ।
ਔਰ ਇਸ ਸਮੇਂ ਕੀ ਆ ਕਿ ਵੀ ਆ ਤੁਸੀਂ ਦੇਖ ਸਕਦੇ ਹੋ, ਸਾਨੂੰ ਇੱਥੇ ਅਸੀਂ ਕੰਮ ਸ਼ੁਰੂ ਕਰ ਰੱਖਿਆ ਕਿ ਇਸ ਵਾਰੀ ਜਿਵੇਂ ਕਿ ਮੀਂਹ ਫੇਰ ਸ਼ੁਰੂ ਹੋ ਰਹੇ ਆ, ਸਾਨੂੰ ਉਹ ਵਾਟਰ ਲੌਗਿੰਗ ਦੀ, ਪਾਣੀ ਭਰਨ ਦੀ ਸਮੱਸਿਆ ਨਾ ਆਵੇ।
ਜੀ।
ਇਸ ਲਈ ਅਸੀਂ ਇੱਥੇ ਅਪਰੋਚ ਕੀਤੀ। ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਯੂਥ ਕਲੱਬ ਦਾ ਜੀ, ਕਿਉਂਕਿ ਉਹਨਾਂ ਦੇ ਸਦਕਾ ਹੀ ਕੰਮ ਸ਼ੁਰੂ ਹੋਇਆ ਵਾ।
ਜੀ, ਜੀ।
ਉੱਥੇ ਅਸੀਂ ਅਪਰੋਚ ਕੀਤੀ, ਉਹਨਾਂ ਦੇ ਜਿਹੜੇ ਕਲੱਬ ਪ੍ਰਧਾਨ ਸੀਗੇ ਵੀਰ ਅਮਰਤਪਾਲ ਜੀ, ਉਹਨਾਂ ਨੇ ਇੱਥੇ ਕੰਮ ਨੂੰ ਜਿਹੜਾ ਹੈਗਾ ਸੀਗਾ ਉਹ ਸ਼ੁਰੂ ਕਰਵਾਇਆ।
ਜੀ,
ਮਿੱਟੀ ਜਿਹੜੀ ਹੈਗੀ ਆ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਉੱਥੋਂ ਸਾਨੂੰ ਮਿਲੀ ਆ ਜੀ। ਉਹਨਾਂ ਨੇ ਸੱਠ ਟਰਾਲੀਆਂ ਮਿੱਟੀ ਇੱਥੇ ਪਵਾਈ। ਉਸ ਤੋਂ ਬਾਅਦ ਇਹ ਜਿਹੜੀ ਬਿਲਡਿੰਗ ਪੁਰਾਣੀ ਬਿਲਡਿੰਗ ਹੈਗੀ ਸੀ, ਇਹਨੂੰ ਕੰਡਮ ਕਰਾਉਣ ਦਾ ਕੰਮ ਔਰ ਇਹਨੂੰ ਢਵਾਉਣ ਦਾ ਕੰਮ ਹੀ ਸਾਰਾ ਜਿਹੜਾ ਹੈਗਾ ਵਾ ਉਹ ਸਾਡੇ ਕਲੱਬ ਪ੍ਰਧਾਨ ਅੰਮ੍ਰਿਤਪਾਲ ਜੀ ਦਾ ਹੈਗਾ ਵਾ।
ਜੀ।
ਉਹਨਾਂ ਨੇ ਲੇਬਰ ਲੱਭੀ, ਇਹਨੂੰ ਢਵਾਇਆ। ਇਸ ਤੋਂ ਬਾਅਦ ਅੱਗੇ ਜਿਹੜਾ ਇੱਥੇ ਮਿੱਟੀ ਪਾਈ ਪਾਉਣ ਤੋਂ ਪੱਧਰੀ ਕੀਤੀ ਜਾ ਰਹੀ ਹੈ ਇਹ ਪੱਧਰ ਕਰਨ ਦਾ ਕੰਮ ਵੀ ਇਹ ਕਲੱਬ ਕਰ ਰਿਹਾ ਜੀ।
ਜੀ, ਜੀ।
ਇਸ ਤੋਂ ਬਾਅਦ ਇਸ ਦੇ ਉੱਤੇ ਜਿਹੜੀ ਟਾਇਲ ਲੱਗਣੀ ਹੈਗੀ ਹੈ ਜੀ, ਸੀਮੈਂਟ ਦਾ ਖਰਚਾ ਆਉਣਾ ਜੀ, ਹੋਰ ਫੁੱਟਕਲ ਖਰਚੇ ਆਉਣੇ ਆ ਜੀ, ਉਹ ਸਾਰੇ ਖਰਚੇ ਜਿਹੜੇ ਹੈਗੇ ਆ ਇਹ ਕਲੱਬ ਜਿਹੜਾ ਹੈਗਾ ਉਹ ਸਾਨੂੰ ਕਰਕੇ ਦੇ ਰਿਹਾ।
ਜੀ,
ਸੋ ਅਸੀਂ ਇੱਕ ਵਾਰੀ ਬਹੁਤ ਬਹੁਤ ਧੰਨਵਾਦੀ ਹਾਂ ਸ਼ਹੀਦ ਕਰਤਾਰ ਸਿੰਘ ਯੂਥ ਕਲੱਬ ਦੇ ਕਿ ਸਾਨੂੰ ਇਹ ਜਿਹੜਾ ਪੂਰਾ ਉਹ ਕੰਮ ਜਿਹੜਾ ਕਰਕੇ ਦੇ ਰਿਹਾ, ਔਰ ਇਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਵਾਇਆ ਵੀ ਇਸ ਤੇ ਅਸੀਂ ਇਸ ਤੋਂ ਬਾਅਦ ਜਿਹੜਾ ਕੁਝ ਏਰੀਆ ਕੱਚਾ ਰੱਖ ਕੇ ਉਹ 'ਚ ਘਾਹ ਲਗਾਵਾਂਗੇ, ਬੂਟੇ ਲਗਾਵਾਂਗੇ। ਮੌਜੂਦਾ ਜੋ ਸਥਿਤੀ ਹੈਗੀ ਤੁਸੀਂ ਦੇਖ ਸਕਦੇ ਹੋ, ਇਸ ਤੋਂ ਉਹਨਾਂ ਨੇ ਕਿਹਾ ਵੀ ਅਸੀਂ ਸੱਤਰ ਅੱਸੀ ਪਰਸੈਂਟ ਬਿਹਤਰ ਸਥਿਤੀ ਜਿਹੜੀ ਹੈਗੀ ਸਕੂਲ ਦੀ ਕਰਕੇ ਦੇਵਾਂਗੇ। ਸੋ ਆਉਣ ਵਾਲੇ ਸਮੇਂ ਵਿੱਚ ਹੁਣ ਅੱਗੇ ਕੀ ਬਣਦਾ ਵਾ ਇਹ ਤੁਸੀਂ ਦੁਬਾਰਾ ਦੇਖੋਗੇ ਜਦੋਂ ਅਸੀਂ ਇੱਥੇ ਕੰਮ ਪੂਰਾ ਕਰ ਲਿਆ। ਉਸ ਤੋਂ ਬਾਅਦ ਦੁਬਾਰਾ ਤੁਹਾਨੂੰ ਫਿਰ ਦਿਖਾਵਾਂਗੇ ਕਿ ਅੱਜ ਦੀ ਸਥਿਤੀ ਤੋਂ ਬਾਅਦ ਇੱਥੇ ਕੀ ਸਿਚੁਏਸ਼ਨ ਬਣਦੀ ਹੈ। ਸੋ ਸਾਨੂੰ ਤਾਂ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੈ ਕਿ ਵੀ ਅੱਜ ਦਾ ਜਿਹੜਾ ਯੂਥ ਹੈਗਾ ਵਾ ਉਹ ਨਸ਼ੇ ਕਰ ਰਿਹਾ, ਪਰ ਇਹ ਕਲੱਬ ਦੇ ਵਿੱਚ ਜਿਹੜੇ ਵੀਰ ਹੈਗੇ, ਖਾਸ ਕਰਕੇ ਇਹਦੇ ਦੇ ਪ੍ਰਧਾਨ ਹੈਗੇ ਆ, ਉਹ ਖੁਦ ਇੱਥੇ ਆ ਕੇ ਟਰੈਕਟਰ ਖੁਦ ਚਲਾ ਰਹੇ ਆ, ਖੁਦ ਇੱਥੋਂ ਹੱਥੀਂ ਵੀ ਕੰਮ ਕੀਤਾ, ਇੱਟਾਂ ਵੀ ਪਟਾਈਆਂ ਇਹਨਾਂ ਨੇ ਸੋ ਬਹੁਤ ਬਹੁਤ ਧੰਨਵਾਦ ਜੀ ਤੇ ਮਿਹਰਬਾਨੀ।
ਜੀ।